ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਡੱਲ ਦੇ ਹੀ ਭੂਆ ਜਿਹਨੂੰ ਕਹਿੰਦੇ ਆ ਸਿੰਬੋ ਦੇ ਘਰ, ਜਿੱਥੇ ਕਿ ਘਰ ਦੇ ਹਾਲਾਤ ਇੰਨੇ ਕੁ ਜ਼ਿਆਦੇ ਮਾੜੇ ਆ ਕਿ ਇੱਕ ਬੇਟਾ ਜਿਹੜਾ ਇਹਨਾਂ ਕੋਲ ਰਹਿੰਦਾ ਸੀ, ਉਹ ਡਰਾਈਵਰ ਸੀ, ਉਹਦੀ ਵੀ ਪਿਛਲੇ ਦਿਨੀ ਡੈਥ ਹੋ ਗਈ ਆ ਤੇ ਜੋ ਇਹਨਾਂ ਦਾ ਪਤੀ ਸੀ ਉਹਨੂੰ ਤੇ ਕਈ ਸਾਲ ਜਿਹੜੇ ਹੋ ਗਏ ਆ ਡੈਥ ਹੋਈ ਨਹੀਂ। ਹੁਣ ਇੱਥੇ ਇੱਕ ਉਹਨਾਂ ਦੀ ਪੋਤਰੀ ਤੇ ਇੱਕ ਉਹ ਆਪ ਰਹਿੰਦੇ ਆ ਤੇ ਘਰ ਦੇ ਹਾਲਾਤ ਇੰਨੇ ਮਾੜੇ ਆ ਕਿ ਜਿਹੜੇ ਵੇਖ ਕੇ ਵੀ ਜਿਹੜੀਆਂ ਉਹ ਨਜ਼ਰਾਂ ਜਿਹੜੀਆਂ ਸ਼ਰਮਾਉਂਦੀਆਂ ਕਿ ਕੋਈ ਇਹੋ ਜਿਹੇ ਘਰ ਦੇ ਵਿੱਚ ਵੀ ਰਹਿੰਦਾ। ਸੋ ਸਭ ਤੋਂ ਵੱਡੀ ਮੁਸ਼ਕਲ ਆ ਜਿਹੜੀ ਇੱਕ ਪਾਣੀ ਤੇ ਇੱਕ ਲੈਟਰਿੰਗ ਬਾਥਰੂਮ ਦੀ, ਬਾਕੀ ਚਲੋ ਗੁਜ਼ਾਰਾ ਉਹਨਾਂ ਦਾ ਚੱਲੀ ਜਾਂਦਾ ਜਾਂ ਰਾਸ਼ਨ ਦੀ। ਤੇ ਸੰਸਥਾ ਦੇ ਨਾਲ ਗੱਲ ਕੀਤੀ ਸੀ ਸਮਾਜ ਸੇਵੀ ਵੀਰ ਜੰਡ ਜੀ ਨਾਲ, ਉਹ ਅੱਜ ਆਏ, ਉਹਨਾਂ ਵੱਲੋਂ ਕੁਝ ਜਿਹੜਾ ਰਾਸ਼ਨ ਆ ਮਾਤਾ ਜੀ ਨੂੰ ਦਿੱਤਾ ਗਿਆ ਏ ਤੇ ਉਸ ਤੋਂ ਇਲਾਵਾ ਵੀ ਜਿਹੜਾ ਉਹਨਾਂ ਰਾਸ਼ਨ ਦੀ ਜਿਹੜੀ ਆ ਅਗਾਂਹ ਅੱਗੇ ਦੀ ਸੇਵਾ ਵੀ ਚੁੱਕੀ ਆ। ਆਪਾਂ ਜੰਡ ਸਾਹਿਬ ਨਾਲ ਵੀ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਤੁਸੀਂ ਆਏ ਹੋ ਪਿੰਡ ਡੱਲ ਦੇ ਵਿੱਚ ਤੇ ਇਸ ਪਰਿਵਾਰ ਦੇ ਜਿਹੜੇ ਹਾਲਾਤ ਆ ਉਹ ਕਿਸ ਤਰ੍ਹਾਂ ਦੇ ਆ?
ਵੀਰ ਜੀ, ਕਾਫੀ ਦਿਨ ਹੋ ਗਏ ਸੀ, ਸੇਵਾਵਾਂ ਕਾਫੀ ਚੱਲਦੀਆਂ, ਤੁਹਾਡੇ ਨਾਲ ਕਾਫੀ ਦਿਨਾਂ ਦਾ ਸੰਪਰਕ ਹੋ ਰਿਹਾ, ਤੁਸੀਂ ਕਾਫੀ ਦਿਨਾਂ ਤੋਂ ਗੱਲ ਕਰਨ ਡਏ ਵੀ ਆਇਓ ਵੀਰ ਜੀ, ਪਰ ਅੱਜ ਮੈਂ ਉਸ ਚੀਜ਼ ਨੂੰ ਬੜਾ ਪਛਤਾਉਣ ਡਿਆ ਕਿ ਮੈਨੂੰ ਕੁਝ ਦਿਨ ਪਹਿਲਾਂ ਆਉਣਾ ਚਾਹੀਦਾ ਸੀ ਕਿ ਮਾਤਾ ਸਿੰਬੋ ਜੋ ਕਿ ਤੁਸੀਂ ਦੱਸਿਆ ਵੀ ਇਸ ਜਿਹੜੇ ਆ ਪਿੰਡ ਦੀ ਜਿਹੜੀ ਇਹ ਹਨਾ ਵੀ ਲੜਕੀ ਆ ਜਾਂ ਇਸ ਪਿੰਡ ਦੀ ਵਸਨੀਕ ਹੀ ਤੇ ਸਹੁਰੇ ਦੇ ਹੋਰ ਕੋਈ ਥਾਂ ਹੈ। ਇਹ ਮੈਂ ਦੱਸਣਾ, ਇੱਥੇ ਵੇਖਿਆ ਹਾਲਾਤ, ਮਾਤਾ ਇਕੱਲੀ ਆ, ਬੇਟਾ ਥੋੜਾ ਚਿਰ ਹੋ ਗਿਆ ਪੂਰਾ ਹੋ ਗਿਆ, ਕੱਲਾ ਡਰਾਈਵਰ ਹੀ ਚਰਾ, ਤੇ ਹਾਲਾਤ ਏਡੇ ਮਾੜੇ ਆ ਕਿ ਇੱਕ 12-13 ਸਾਲ ਦੀ ਪੋਤਰੀ ਇਹਨਾਂ ਦੀ, ਤੁਸੀਂ ਵੀ ਦੱਸਿਆ ਤੇ ਮਾਤਾ ਕੋਲ ਸੁਣਿਆ, ਮਾਤਾ ਚਾਰੀ ਦੇ ਜਿਹੜਾ ਮਨ ਭਰ ਆਇਆ ਇੱਥੇ, ਕਿਉਂਕਿ ਇਕੱਲੀ ਆ, ਐਡਾ ਭੇੜ ਆ, ਖੁੱਲਾ ਵਾ, ਪਾਣੀ ਦੀ ਸਥਿਤੀ ਤੇ ਹੈਗੀ ਨਹੀਂ ਪਾਣੀ, ਨਾ ਕੋਈ ਇੱਕ ਨਲਕਾ ਵਾ, ਉਹ ਵੀ ਮਾੜਾ ਮੋੜਾ, ਅੱਜ ਕੱਲ੍ਹ ਪਾਣੀ ਕਿੱਥੇ ਦਿੰਦੇ ਨਲਕੇ, ਤੇ ਬਿਲਕੁਲ ਜਿਹੜੀ ਆ ਜਾੜ ਆ। ਤੇ ਮੈਂ ਮਾਤਾ ਜੀ ਨੂੰ ਪੁੱਛਿਆ ਵੀ ਤੁਸੀਂ ਕੌਣ ਕੌਣ? ਆਂਦੇ ਮੇਰੀ ਇੱਕ ਪੋਤਰੀ ਆ, ਤੇ ਪੋਤਰੀ ਵੀ ਜਿਹੜੀ ਉਹ ਆਪਣੀ ਭੂਆ ਕੋਲ ਚਲ ਗਈ ਆ, ਕਿਉਂਕਿ ਬੇਟੀ 12-13 ਸਾਲ ਦੀ ਆ ਤੇ ਮਹੱਲਾ ਜਿਹੜਾ ਹੈਗਾ ਚਾਰ ਦੀਵਾਰੀ ਤੇ ਹੈਗੀ ਨਹੀਂ ਆ। ਤੇ ਚਲੋ ਸਾਡੀ ਟਰਸਟ ਵੱਲੋਂ, ਲੋੜਵੰਦ ਖਾਲਸਾ ਸੇਵਾ ਟਰਸਟ ਟੀਮ ਵੱਲੋਂ, ਸਾਡੇ ਫੌਜੀ ਭਰਾ, NRI ਭਰਾ, ਸਾਡੇ ਦਿੱਲੀ ਤੋਂ ਟੀਮ, ਉਹਨਾਂ ਦੇ ਸਹਿਯੋਗ ਨਾਲ ਅਸੀਂ ਜਿੱਥੇ ਜਿੱਥੇ ਵੀ ਹੁੰਦਾ ਅਸੀਂ ਆਪਣੀ ਔਕਾਤ ਦੇ ਮੁਤਾਬਕ ਸੇਵਾ ਕਰਦੇ ਰਹੀਦਾ। ਤੇ ਮੈਂ ਆਪਣੀ ਟਰਸਟ ਵੱਲੋਂ ਮਾਤਾ ਸਿੰਬੋ ਜੀ ਨਾਲ, ਮਾਤਾ ਜੀ ਨੇ ਸਾਡੀ ਨਾਲ ਵਾਅਦਾ ਕਰਦਾ ਕਿ ਹਰ ਮਹੀਨੇ ਜਦੋਂ ਵੀ ਰਾਸ਼ਨ 10 ਦਿਨ ਕੱਢਦਾ, 15 ਦਿਨ ਕੱਢਦਾ, ਅਸੀਂ ਹਾਜ਼ਰ ਹਾਂ। ਗੁੜੀਆ ਇੱਥੇ ਆਉਂਦੀ, ਗੁੜੀਆ ਦਾ ਅਸੀਂ ਜਿਹੜਾ ਪੜ੍ਹਾਈ ਨੂੰ ਲੈ ਕੇ ਸਾਰਾ ਅਸੀਂ ਕਰਾਂਗੇ ਤੇ ਜੋ ਲੀੜਾ ਕੱਪੜਾ ਸੂਰਾ ਅਸੀਂ ਮਾਤਾ ਵਾਸਤੇ, ਅਸੀਂ ਮਾਤਾ ਦਾ ਇੱਕ ਪੁੱਤ ਬਗਿਆ ਵਾ, ਅਸੀਂ ਇਹਦਾ ਪੁੱਤ ਬਣ ਕੇ ਵਿਖਾਵਾਂਗੇ, ਅਸੀਂ ਪੁੱਤ ਆ। ਤੇ ਤੁਹਾਡਾ ਧੰਨਵਾਦ ਹੈ ਵੀਰ ਜੀ, ਤੁਸੀਂ ਵੀ ਇਹੋ ਜਿਹੇ ਕਾਰਜਾਂ ਵੱਲ ਧਿਆਨ ਦਿੰਦੇ ਜੀ। ਤੇ ਸਭ ਤੋਂ ਵੱਡੀ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਜਿਹੜੇ ਪਿੰਡਾਂ ਦੇ ਵਿੱਚ, ਨਗਰ ਦੇ ਵਿੱਚ ਭੈਣ ਭਰਾ ਵਾ, ਜਿਹੜੇ ਮੋਹਤਬਾਰ ਆ ਜਾਂ ਕੋਈ ਸਰਪੰਚ ਆ, ਕਿ ਆਪਾਂ ਹੋਰ ਵੀ ਮੇਰੀ ਗੱਲ ਦਾ ਗੁੱਸਾ ਜ਼ਰੂਰ ਕਰਨਗੇ, ਪਰ ਸੱਚਾਈ ਇਹ ਹੈ ਕਿ ਜਿਹੜੇ ਆਪਾਂ ਬੜੇ ਵੱਡੇ ਲੰਗਰ ਲਾਉਂਦੇ ਆ ਬਾਹਰ ਜਾ ਕੇ ਆਪਦੇ ਪਿੰਡੋਂ, ਆਪਣਾ ਇੱਕ ਦੋ ਪਰਿਵਾਰ ਹੁੰਦਾ ਇਸ ਪਿੰਡ 'ਚ, ਹਰ ਇੱਕ ਪਿੰਡ 'ਚ ਇਹੋ ਜਿਹੀਆਂ ਮਾਤਾਵਾਂ, ਇਹੋ ਜਿਹੀਆਂ ਭੈਣਾਂ ਕੋਈ ਹੁੰਦੀਆਂ ਤੇ ਉਹਦੀ ਮਦਦ ਕਰ ਲਈਏ, ਇਹ ਬੜੀ ਵੱਡੀ ਗੱਲ ਹੈ। ਨਾ ਐਵੇਂ ਯਾਰ ਰੱਜਿਆਂ ਨੂੰ ਰਜਾਈ ਜਾਓ, ਬਸ ਇਹੋ ਬੇਨਤੀ ਹੈ। ਤੇ ਸਾਡੇ ਵੱਲੋਂ ਜਿੰਨੀ ਅਸੀਂ ਮਾਤਾ ਦੀ ਸੇਵਾ ਕਰਦੇ ਰਵਾਂਗੇ।
ਇੱਕ ਮਾਤਾ ਦੇ ਘਰ ਦੇ ਵਿੱਚ ਲੈਟਰਿੰਗ ਬਾਥਰੂਮ ਦੀ ਬੜੀ ਤੰਗੀ ਹੈ।
ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪ੍ਰਮਾਤਮਾ ਕਿਰਪਾ ਕਰੇ, ਜਿਸ ਤਰ੍ਹਾਂ ਭੈਣ ਭਰਾਵਾਂ ਦਾ ਸੰਯੋਗ ਮਿਲਿਆ, ਅਸੀਂ ਵੀ ਜਿੰਨਾ ਉਹ ਸੰਯੋਗ ਪਾਵਾਂਗੇ।
ਮੈਂ ਕਈ ਘਰ ਹੀ ਜਾਂਦੀ ਹਾਂ ਤੇ।
ਤੇ ਮੈਂ ਹੋਰ ਵੀ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਇਸ ਮਾਧਿਅਮ ਨੂੰ, ਇਸ ਚੈਨਲ ਨੂੰ ਦੇਖ ਰਿਹਾ ਨਾ, ਤੇ ਇਸ ਮਾਤਾ ਦੇ ਹਾਲਾਤ ਵੇਖ ਕੇ ਆਣ ਕੇ ਸਿੱਧਾ ਇੱਥੇ ਪਹੁੰਚ ਜੇ। ਵੀਰ ਇੱਥੋਂ ਦਾ ਵਸਨੀਕ ਆ, ਇੱਥੇ ਪਹੁੰਚ ਕੇ ਬਾਥਰੂਮ ਦੀ ਸਥਿਤੀ ਤੇ ਹੈਗੀ ਨਹੀਂ, ਜਿਹੜੇ ਦੁੱਖੋਂ ਮਾਤਾ ਦਾ ਸਹਾਰਾ ਹੀ ਇੱਕ ਪੋਤਰੀ ਰਹਿ ਗਈ ਆ, ਤੇ ਉਹਨੇ ਵੀ ਡਰਦਿਆਂ ਨੇ ਨਾ ਕੋਈ ਇੱਥੇ ਬਾਥਰੂਮ ਹੈ, ਨਾ ਕੋਈ ਪਾਣੀ ਆ, ਨਾ ਦੀਵਾਰ ਆ ਆਲੇ ਦੁਆਲੇ, ਤੇ ਮਾਹੌਲ ਬੜੇ ਖਰਾਬ, ਤੇ ਡਰਦੇ ਨੂੰ ਮਾਤਾ ਨੇ ਉਹਦੀ ਆਪਦੀ ਭੂਆ ਉਹ ਘੱਲਦਾ। ਬੜੇ ਦੁੱਖ ਦੀ ਗੱਲ ਆ। ਤੇ ਮਾਤਾ ਦੀ ਜਿਹੜਾ ਥੋੜੀ ਜਿਹੀ ਸੇਫਟੀ ਹੋ ਜੂਗੀ ਤੇ ਆਪਣੀ ਧੀ ਹੋ ਸਕਦਾ ਇੱਥੇ ਆਣ ਕੇ ਪੜ੍ਹੇ, ਕਿਉਂਕਿ ਸਹਾਰਾ ਬਣੂਗਾ ਬਜ਼ੁਰਗ ਮਾਤਾ ਦਾ। ਇਹ ਵੀ ਸਵਾਸਾਂ ਦਾ ਨਹੀਂ ਪਤਾ ਹੁੰਦਾ ਕਿ ਉਹ ਰੱਬ ਨੇ ਕਦੋਂ ਖੋਹ ਲੈਣੇ ਆਪਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮਾਤਾ ਜੀ?
ਮੈਂ ਇਹੋ ਆਨੀ ਪੁੱਤ ਪਲੱਛ ਮਿਲਣੀ ਚਾਹੀਦੀ ਮੈਨੂੰ। ਆ ਮੈਨੂੰ ਹੋਰ ਚੱਲ ਰੋਟੀ ਤਾਂ ਮੈਨੂੰ ਹੁਣ ਤੁਸੀਂ ਦੇ ਹੀ ਚੱਲੇ ਜੇ ਆ, ਚਾਹ ਪਾਣੀ ਤਾਂ, ਤੇ ਹੋਰ ਮੈਂ ਇਹੋ ਹੀ ਕਹਿਣੀ ਵੀ ਪਲੱਛ ਮੈਨੂੰ ਦੇ ਦਿਓ। ਉਹ ਤੇ ਕਣਕ ਵੀ ਮੈਨੂੰ ਮਿਲ ਜਾਂਦੀ ਪੁੱਤ, ਤੁਹਾਡੇ ਸਾਹਮਣੇ ਮਿਲਦੀ, ਮੈਂ ਕਿਹੜੀ ਚੋਰੀ ਲਿਆਉਣੀ ਆ। ਤੇ ਚੱਲ ਮੈਨੂੰ ਇੰਨਾ ਕੁ ਸਹਾਰਾ ਹੋ ਜਾਵੇ, ਇੰਨਾ ਹੀ ਬੜਾ। ਹੋਰ ਨੀ, ਮੋਬਾਈਲ ਮੇਰਾ ਹੈਗਾ ਹੀ ਹੈਗਾ।
ਕੋਈ ਮੋਬਾਈਲ ਨੰਬਰ ਚੱਲਦਾ ਤੁਹਾਡਾ? ਹਾਂ, ਦਿਓ। ਹਾਂ, ਸੋ ਅਸੀਂ ਜਿਹੜਾ ਪਰਿਵਾਰ ਦਾ ਮੋਬਾਈਲ ਨੰਬਰ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਕਿਸੇ ਵੀ ਦਾਨੀ ਸੱਜਣ ਜਾਂ NRI ਵੀਰ ਨੇ ਇਸ ਪਰਿਵਾਰ ਦੀ ਮਦਦ ਕਰਨੀ ਹੋਵੇ ਤੇ ਇਹਨਾਂ ਦੇ ਮੋਬਾਈਲ ਨੰਬਰ ਤੇ ਸਭ ਤੋਂ ਪਹਿਲਾਂ ਸੰਪਰਕ ਕਰਕੇ ਘਰ ਦੇ ਹਾਲਾਤ ਦੇਖ ਕੇ ਤੇ ਫਿਰ ਜਿਹੜੀ ਇਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ। ਪਰਿਵਾਰ ਦਾ ਮੋਬਾਈਲ ਨੰਬਰ 8195858573, 8195858573।